ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਹਾਂਗੇ। ਐ ਮੰਨ ਲਓ ਬਈ ਟੌਪ ਦੀ ਜਰਸੀ ਆ, ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਹੋਰ ਠੀਕ ਹੋ ਬਾਈ?
ਹਾਂ ਵਧੀਆ ਜੀ ਬਾਈ।
ਹੋਰ ਕੰਮ ਕਾਰ ਠੀਕ ਚੱਲਦਾ ਬਾਈ?
ਹਾਂ ਵਧੀਆ ਬਾਈ, ਕਿਰਪਾ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾ ਵੀਰੇ ਆਪਣਾ ਪਟਵਾਰੀ ਪੰਡਤ ਆ, ਪਿੰਡ ਆਪਣਾ ਫੂਲੇ ਵਾਲਾ, ਤਹਿਸੀਲ ਆਪਾਂ ਨੂੰ ਫੂਲ ਪੈ ਜਾਂਦੀ ਆ।
ਹੂੰ
ਇੱਧਰ ਆਪਾਂ ਨੂੰ ਭਦੌੜ ਰਹਿ ਗਿਆ, ਇੱਧਰ ਭਾਈ ਰੂਪਾ, ਇੱਧਰ ਰਾਮਪੁਰਾ ਜੀ।
ਹੂੰ ਨੇੜੇ ਪਿੰਡ ਬਾਈ ਕਿਹੜਾ ਹੈ?
ਨੇੜੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਇੱਧਰ ਸੰਧੂ ਕਲਾਂ ਜੀ, ਇੱਧਰ ਢਬਾਲੀ ਆ ਗਿਆ ਜੀ।
ਠੀਕ ਆ, ਠੀਕ ਆ ਬਾਈ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਬਾਹਠ ਅੱਠ ਸੌ ਤੀਹ ਉਨਾਹਠ ਨੌ ਸੌ ਸੱਤ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ ਕਰਮ ਵਾਲੀ?
ਇਹ ਵੀਰੇ ਦੂਜੇ ਸੂਏ ਓਰੀਜਨਲ ਸੂਦਾ ਸੂਆ ਜੀ, ਪੰਜਾਬ ਵਾਲੀ ਜਰਸੀ ਆ, ਗੋਲਡਨ ਕਲਰ ਆ।
ਦੂਜਾ ਸੂਆ ਸੂੰਦੀ ਆ। ਹੂੰ ਸਹੀ ਗੱਲ ਆ ਬਾਈ, ਕਿਆ ਬਾਤ।
ਬਾਕੀ ਬੋਦੀ ਬਾਦੀ ਦੇਖ ਲਓ, ਬੂਥ ਬਾਥ ਪੂਰੀ। ਹਾਂ, ਇਹਨੇ ਸੋਲਾਂ ਲੀਟਰ ਦੁੱਧ ਦਿੱਤਾ ਵਾ ਵੀਰੇ।
ਤੇ ਕੀ ਰਿਕਾਰਡ ਸੀ ਬਾਈ ਪਿਛਲੇ ਸੂਏ ਤੇ ਐਤਕੀ ਕਿੰਨੀ ਕਮੀ?
ਐਤਕੀ ਤਾਂ ਤੁਹਾਨੂੰ ਬਾਕੀ ਸੇਵਾ ਹਨਾ, ਅਠਾਰਾਂ ਆਰਾਮ ਨਾਲ ਆਪਾਂ ਕਹਿ ਕੇ ਕਹਿੰਦਾ ਵੀ ਅਠਾਰਾਂ ਦੇਣਾ ਚਾਹੀਦਾ ਬੈਠ ਨੂੰ, ਬਾਕੀ ਸੇਵਾ।
ਠੀਕ ਆ। ਉਹ ਸਾਊ ਸੀਲ ਬਹੁਤ ਲੱਗਦੀ ਆ ਹਨਾ।
ਬਾਹਰ ਠੰਡੀ ਸੀ ਲਾ ਵੀਰੇ, ਡਾਕਟਰ ਜਵਾਕ ਜਬੂਕ ਜਿਵੇਂ ਮਰਜ਼ੀ ਬੈਠੇ ਰਹਿਣਾ, ਦੇਖ ਲਓ ਲੈ।
ਕਿਆ ਬਾਤ ਆ ਬਾਈ, ਠੰਡੀ ਸੀਲ ਕਰਮ ਵਾਲੀ ਚੈੱਕ ਕਰੋ। ਬਾਕੀ ਆਪਾਂ ਬਰੀਡ ਚੈੱਕ ਕਰਾਉਣੇ ਆ, ਇਹ ਨਹੀਂ ਹੈਗਾ ਵੀ ਬਰੀਡ 'ਚ ਕਮੀ ਆ ਕੋਈ।
ਹਾਂ, ਪੂਰੀ ਪੰਜਾਬ ਵਾਲੀ ਆ, ਦੇਖੋ ਬੋਦੀ ਬਾਦੀ ਬੂਥ ਬਾਥ, ਇਹੋ ਜਿਹਾ ਤੋਹਫਾ ਹੀ ਆ ਹਨਾ।
ਲੈ ਫੇਰ ਚੈੱਕ ਕਰੋ, ਕਿਆ ਬਾਤ ਆ ਬਾਈ, ਬੋਦੀ ਬਾਦੀ ਫੁੱਲ ਕਮਾਲ ਦਾ ਤੋਹਫਾ ਹਨਾ। ਸੱਚੀ ਗੱਲ ਆ ਤੇਰੀ, ਇੱਕ ਤਰ੍ਹਾਂ ਦਾ ਗਰਮੀਆਂ ਦਾ ਤੋਹਫਾ ਬਾਈ।
ਹਾਂਜੀ ਹਾਂਜੀ ਹਾਂ,
ਲੇਵਾ ਚੈੱਕ ਕਰੋ ਕਰਮ ਵਾਲੀ ਦਾ, ਲੈ ਕਿਆ ਬਾਤ ਆ।
ਹਜੇ ਤਾਂ ਬਣਨਾ ਡਾਕਟਰ ਦੇ ਹੋਟਲ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਲੈ ਜੂ ਵੀਰੇ, ਹਫਤਾ ਦਾ ਆਰਾਮ ਨਾਲ ਹੀ ਲੈ ਜੂ, ਦਸ ਦਿਨ ਲੈ।
ਹਫਤੇ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਇੱਥੇ
ਥਣ ਬੜਾ ਚੰਗਾ ਯਾਰ ਹਨਾ।
ਥਾਂ ਤਾਂ ਮੁੱਠੀ ਵਾਲਾ ਥਾਣਾ ਡਾਕਟਰ, ਇਹੋ ਜਿਹਾ ਥਾਂ ਤਾਂ ਦੇਖੋ ਲੈ, ਜਿਵੇਂ ਮਰਜ਼ੀ ਚਾਹੇ ਦੋਨੇ।
ਕਿਆ ਬਾਤ ਆ ਬਾਈ, ਲੈ ਮੁੱਠੀ ਵਾਲਾ ਥਾਣਾ, ਚਾਰੇ ਥਾਣਾ ਪੂਰੇ ਗੈਪ ਤੇ ਨਾੜਾਂ ਲੇਵੇ ਤੇ ਕਰਮ ਵਾਲੀ ਠਾਉਂਦੀ ਆਉਂਦੀ ਆ ਬਰੀਕ ਬਰੀਕ।
ਹਾਂ,
ਜਦੋਂ ਨੂੰ ਸੂਣਾ ਲਾ ਲਓ ਵੀ ਫਸ ਕੇ ਖੜ ਜਾਓ ਨਾ।
ਹਜੇ ਤਾਂ ਦੇਖ ਲਓ ਡਾਕਟਰ, ਆਹ ਪੂਰਾ ਬਣਨਾ ਬਈ, ਕਿੱਥੋਂ ਤੱਕ ਬਾਲਟੇ ਲਾ ਜਾਂਦੀਆਂ।
ਕਿਆ ਬਾਤ ਆ ਬਾਈ, ਇਹ ਤਾਂ ਕੱਚੀ ਕੱਚੀ ਪਈ ਆ।
ਹਾਂ,
ਖੋਲ ਦੇ ਭਰਾ, ਤੋੜ ਦੇ ਮਾੜੀ ਜੀ। ਰੰਗ ਬਾਈ ਫੁੱਲ ਚੰਗਾ, ਬਾਕੀ ਬਰੀਡ ਫੁੱਲ ਚੰਗੀ ਆ, ਕਿਉਂਕਿ ਫੈਟ ਵੀ ਚੰਗੀ ਆਉਣੀ ਆ।
ਬਰੀਡ ਆ ਵੀਰੇ, ਜੇ ਪੰਜਾਬ ਵਾਲੀ ਓਰੀਜਨਲ ਜਰਸੀ ਆ ਇਹ, ਨਹੀਂ ਵੀ ਹਿਮਾਚਲੀ ਜੀ ਨਹੀਂ।
ਹੂੰ ਬਾਕੀ ਪਲੀ ਵੀ ਬਹੁਤ ਆ ਬਾਈ।
ਕੱਦ ਕਾਠ ਹਾਂ, ਪਲੀ ਪੁਲੀ ਸਮੀ ਪੂਰੀ ਹੈ।
ਕਿਆ ਬਾਤ ਆ ਬਾਈ, ਪਲੀ ਪੁਲੀ ਵੀ ਆ, ਕੋਈ ਇਹ ਨਹੀਂ ਹੈਗਾ ਵੀ ਸਰੀਰ ਚੋਂ ਜਾਂ ਕੱਚਾ ਕੋਈ। ਮੈਂ ਕਹਿਣਾ ਚਾਰ ਸਪੇਰਾ ਗੋਲ ਗੋਲੀ ਪਈ ਆ ਹਨਾ।
ਹਾਂਜੀ ਹਾਂਜੀ, ਬਾਕੀ ਹਜੇ ਤਾਂ ਬੈਠਾ ਨਹੀਂ ਜਾਣਾ ਵੀਰੇ, ਇਹਨੇ ਬਣਨਾ ਪੂਰਾ ਹਨਾ।
ਪਲੀ ਵੀ ਦੇਖੋ ਬਾਈ, ਕਿਆ ਬਾਤ ਆ ਬਾਈ। ਹੂੰ ਕੱਚੀ ਕੱਚੀ ਪਈ ਆ ਬਾਈ ਹਜੇ ਤਾਂ, ਜਦੋਂ ਨਾ ਸੂਣਾ ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾ।
ਹਾਂ, ਪੰਜਾਬ ਵਾਲੀ ਜਰਸੀ ਆ, ਕੋਈ ਐ ਨਹੀਂ ਵੀ ਹਿਮਾਚਲੀ ਬਾਈ ਕਰੂ ਬਈ ਹਿਮਾਚਲੀ ਆ ਜਾਂ ਉਹ ਆ, ਓਰੀਜਨਲ ਬਰੀਡ ਆ ਜਮਾ।
ਹੂੰ ਬਾਕੀ ਬਾਈ ਛੋਟੀ ਨਹੀਂ ਹੈਗੀ, ਵੱਡੀ ਆ, ਫੁੱਲ ਵੱਡੀ ਆ ਬਾਈ, ਫੁੱਲ ਪਲੀ ਵੀ ਆ।
ਹਾਂ, ਕੋਈ ਬਾਹਲਾ
ਬਾਕੀ ਜੇ ਬਰੀਡ ਦੀ ਗੱਲ ਕਰੀਏ ਨਾ, ਛੋਟਾ ਛੋਟਾ ਕੰਨ ਲੱਗਾ ਵਾ ਬਾਈ ਹਨਾ।
ਜਮਾ ਛੋਟਾ ਬਾਈ ਯਾਰ, ਬੂਥ ਵੇਖ ਕਿੱਡੀ ਪਿਆਰੀ ਆ, ਬਹੁਤ ਸੋਹਣੀ ਉਹ ਆ ਯਾਰ।
ਹੂੰ ਜਮੀ ਛੋਟਾ ਜਿਹਾ ਕੰਨ। ਹੂੰ ਚਾਹੇ ਮੰਨ ਕੇ ਚੱਲ ਵੀ ਕਹਿ ਦਿੰਦਾ ਕੌਲੇ 'ਚ ਪਾਣੀ ਪਿਆ ਲਓ, ਉਹ ਚੀਜ਼ ਆ ਜਮੀ ਨਿੱਕਾ ਜਿਹਾ ਮੂੰਹ।
ਹਾਂ ਹਾਂ, ਇਹੋ ਜਿਹਾ ਕਲਰ ਤਾਂ ਮਿਲਦਾ ਹੀ ਨਹੀਂ ਵੀਰੇ ਯਾਰ।
ਹੂੰ ਮੇਨ ਗੱਲ ਹੁੰਦੀ ਆ ਬਾਈ ਸਾਊ ਸੀਲ ਦੀ, ਸਾਊ ਸੀਲ ਕਰਮ ਵਾਲੀ ਫੁੱਲ।
ਹਾਂ, ਇਹਦਾ ਜਵਾਕ ਖੋਲੀ ਫਿਰਦੇ ਰਹਿੰਦੇ ਆ ਸਾਡੇ ਬਾਈ ਯਾਰ ਪੂਰੇ, ਐ ਨਹੀਂ।
ਹੂੰ ਸਹੀ ਗੱਲ ਲੈ ਬਾਈ, ਚਾਹੇ ਜਵਾਕ ਖੋਲ ਲਓ, ਮੈਂ ਕਹਿਣਾ ਚਾਹੇ ਜੇ ਧਾਰ ਵੀ ਕੋਈ ਸਿੱਖਣੀ ਚਾਹੂਗਾ ਨਾ, ਉਹ ਸਿੱਖ ਸਕਦਾ ਇਹ ਤੋਂ।
ਹਾਂ ਵੀਰੇ, ਇਹ ਸਿੱਖ ਆਰਾਮ ਨਾਲ ਬੁੜੀਆਂ ਹੁਣ ਕੁਛ ਵੀ ਤੁਹਾਨੂੰ ਪਤਾ, ਬਾਕੀ ਜਰਸੀ ਹੁੰਦੀਆਂ ਤਾਂ ਠੰਡ ਗਈਆਂ, ਪਰ ਇਹ ਦੇਖ ਲਓ ਵੀ ਸਾਡੇ ਜਵਾਕ ਹੁਣ ਵੀ ਥਣ ਖਿੱਚੀ ਜਾਂਦਾ ਗੱਭਣ ਦੇ।
ਹੂੰ ਕਿਆ ਬਾਤ ਆ ਬਾਈ।
ਤੇ ਕੀ ਮੁੱਲ ਆ ਬਾਈ ਫਿਰ ਦੇਣ ਲੈਣ?
ਬਸ ਲੈਣ ਦੇਣ ਜਾਂ ਮੁੱਲ ਬਾਈ ਇਹਦਾ ਆਪਾਂ ਕਰਾਂਗੇ, ਕਿਉਂਕਿ ਬਾਹਲਾ ਨਹੀਂ, ਅੱਸੀ ਨਹੀਂ, ਪਚਾਸੀ ਨਹੀਂ, ਆਪਾਂ ਸਤੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਸਤੱਤਰ ਹਜ਼ਾਰ ਦੀ।
ਹਾਂਜੀ ਸਰ।
ਠੀਕ ਆ ਬਾਈ, ਕਹਿੰਦਾ ਕੋਈ ਮੁੱਲ ਕਰਾਉਣ ਅੱਸੀ ਨਹੀਂ, ਪਚਾਸੀ ਨਹੀਂ, ਸਤੱਤਰ ਹਜ਼ਾਰ ਦੀ ਬਾਈ ਆਪਾਂ ਬੈੜ ਦੇ ਦਿਆਂਗੇ।
ਹਾਂ, ਗਰਮੀਆਂ ਦਾ ਤੋਹਫਾ ਗਾ,
ਬਾਕੀ ਬਾਈ ਨਵਾਂ ਹਾਣਾ, ਕੋਈ ਇਹ ਨਹੀਂ ਹੈਗਾ ਬੁਢਾਪੇ ਵਾਲੀ ਆ।
ਨਵਾਂ ਹਾਣਾ ਬਾਈ, ਗਰਮੀਆਂ ਦਾ ਤੋਹਫਾ ਹੀ ਆ। ਫੈਂਡ ਫੂੰਡ ਇਹਦੀ ਬਹੁਤ ਵਧੀਆ ਜੀ।
ਕਿਆ ਬਾਤ ਆ ਬਾਈ, ਨਾੜ ਲੇਵੇ ਤੇ ਚੈੱਕ ਕਰੋ, ਬੜੀ ਕਮਾਲ ਦੀ ਆ। ਬਾਕੀ ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਆਉਂਦੀ ਹੈਗੀ ਤੇ ਬਾਕੀ ਹੁੰਦਾ ਦੁੱਧ ਸੇਵਾ ਦਾ ਹਨਾ।
ਹਾਂਜੀ, ਸੇਵਾ ਦਾ ਉਹ ਤਾਂ ਵੀਰੇ ਹਨਾ, ਜਿਹੋ ਜਿਹਾ ਪਾਵਾਂਗੇ ਉਹੋ ਜਿਹਾ ਕੱਢਾਂਗੇ ਆਪਾਂ ਹਨਾ।
ਹੂੰ ਠੀਕ ਹੈ ਬਾਈ।
ਉਹ ਭਾਰ ਭੂਰ ਦੀ ਡਾਕਟਰ ਤੇ ਆਪਣੀ ਥਣਾਂ ਦੀ ਬਿਲਕੁਲ ਉਹ ਆ ਗਈ।
ਹੂੰ ਠੀਕ ਹੈ,
ਭਾਰ ਦੀ ਅਗਲਾ ਗੱਭਾਂ ਤੋਂ ਡਰ ਜਾਂਦਾ ਵੀ ਭਾਰ ਨਾ ਦਿਖਾਵੇ, ਉਹ ਆਪਣੀ ਗਾਰੰਟੀ ਆ।
ਠੀਕ ਹੈ ਬਾਈ, ਠੀਕ ਹੈ।
ਹਾਂ, ਉਹਦੀ ਕੋਈ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।